ਐਰੋਪਲੇਨ ਕਿਵੇਂ ਬੋਰਡਿੰਗ ਹੁੰਦਾ, ਦੇਖੋ ਬਈ ਹੁਣ। ਦੇਖੋ ਕਿਵੇਂ ਬੋਰਡਿੰਗ ਹੁੰਦਾ। ਬੋਰਡਿੰਗ ਦਿਖਾਉਣੇ ਆ ਹੁਣ ਤੁਹਾਨੂੰ ਕਿਵੇਂ ਬੋਰਡਿੰਗ ਹੁੰਦਾ। Very, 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 very nice.
ਮੈਂ
ਕਹਿੰਦਾ 200-300 ਦੀ ਸਪੀਡ ਤੇ ਚਲਾ ਗਿਆ। ਹੁਣ ਤਾਂ ਬਹੁਤ ਸਪੀਡ ਨਾਲ ਚੱਲ ਪਿਆ, ਹੋ ਗਿਆ ਸਿੱਧਾ, ਹੋ ਗਿਆ ਬਈ ਸਕਾਈ, ਹੋ ਗਿਆ ਸਕਾਈ ਨੂੰ ਸਿੱਧਾ।
Over the building.
ਟੇਢੇ ਹੋ ਗਏ ਬਈ ਜੀ।
Over the building.
ਵਾਹ ਵਾਹ, ਵਾਹ, ਦੇਖੋ ਬਈ ਥੱਲੇ, ਥੱਲੇ ਦੇਖੋ, ਉੱਪਰ ਨੂੰ ਜਾ ਰਹੇ ਆ ਜੀ ਹੁਣ। ਬੱਲੇ ਬੱਲੇ ਬੱਲੇ, ਬੱਲੇ, ਬੱਲੇ। ਦੇਖੋ ਕਿਵੇਂ ਥੱਲੇ ਦਿਖਦੀ ਆ ਧਰਤੀ, ਦੇਖੋ ਕਿਵੇਂ ਦਿਖਦੀ ਆ ਧਰਤੀ, ਦੇਖੋ ਕਿਵੇਂ ਦਿਖਦੀ। ਟੋਰਾਂਟੋ ਦੇ ਉੱਪਰ ਜਾ ਵੜੇ ਵੀ ਜੀ। ਛੋਟੇ ਛੋਟੇ ਦੇਖੋ ਕਿੱਡੀਆਂ ਕਾਰਾਂ, ਕੀੜੀਆਂ ਵਰਗੀਆਂ ਕਾਰਾਂ ਦਿਖਦੀਆਂ ਨੇ, ਕੀੜੀਆਂ ਵਰਗੀਆਂ। ਕੀੜੀਆਂ ਜਿਵੇਂ ਹੁੰਦੀਆਂ ਨੇ ਨਾ, ਐਂ ਦਿਖਦਾ ਕਾਰਾਂ ਜਿਹੀਆਂ। Very good, very good, very good, very good. ਇਹ ਸਾਇੰਸਦਾਨ ਨੇ ਬਹੁਤ ਵਧੀਆ ਬਣਾਈ ਹੈ ਜੀ। ਬਹੁਤ ਸੋਹਣੀ ਚੀਜ਼ ਬਣਾਈ ਹੈ ਕਿਸੇ ਨੇ। ਸਪੇਸ, ਬੱਲੇ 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 ਬੱਲੇ। ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ। ਜ਼ੋਰ ਬਹੁਤ ਲੱਗਦਾ ਉੱਪਰ ਜਾਣ ਨੂੰ, ਬਹੁਤ ਜ਼ੋਰ ਲੱਗਦਾ ਉੱਪਰ। ਟੇਢੇ, ਥੋੜ੍ਹਾ ਜਿਹਾ ਟੇਢਾ ਹੋਇਆ ਜਿਵੇਂ ਨਾ, ਜਿੱਦਾਂ ਉਹਦਾ 120 ਡਿਗਰੀ ਦੇ ਕਰੀਬ ਆ ਅਸੀਂ ਹੁਣ ਸੀਟ ਤੇ ਬੈਠੇ ਨਾ, 120 ਕਰੀਬ ਟੇਢੇ ਆ ਹੁਣ। 120 ਦੇ ਕਰੀਬ ਟੇਢੇ ਆ। 120 ਦੇ ਕਰੀਬ ਟੇਢੇ ਆ ਜਮਾਂ, 120 ਡਿਗਰੀ।
ਉਹ ਜਾ ਵੜਿਆ, ਦੇਖੋ ਥੱਲੇ ਧੁੰਦ, ਬੱਦਲ ਥੱਲੇ ਆ ਗਏ, ਦੇਖੋ। ਬੱਦਲ ਨੀਚੇ ਨੇ ਹੁਣ, ਬੱਦਲਾਂ ਦੇ ਉੱਪਰ ਅਸੀਂ ਚਲੇ ਗਏ। ਜੇ ਤਾਂ ਇੱਥੇ ਹੁਣ ਸਾਹਮਣੇ ਜਦੋਂ ਬੱਦਲ, ਥੱਲੇ ਬੱਦਲ ਬਹੁਤ ਬੱਦਲ, ਡਰ ਲੱਗਦਾ ਵੀ ਉੱਪਰੋਂ ਦੇਖਣ ਨੂੰ। ਚੱਲ ਬਾਕੀ ਗਾਹਾਂ ਦਿਖਾਵਾਂਗੇ ਤੁਹਾਨੂੰ, ਜਿੰਨਾ ਕੁ ਮੈਂ ਦਿਖਾ ਸਕਿਆ ਦਿਖਾ ਰਿਹਾ ਤੁਹਾਨੂੰ। ਉੱਪਰੋਂ ਵਿਊ ਦੇਖੋ, ਹੁਣ ਲੈਂਡਿੰਗ ਹੋ ਰਿਹਾ ਜਹਾਜ਼, BC ਪਹੁੰਚ ਗਏ ਅਸੀਂ। ਬੈਲਟਾਂ ਬੁਲਟਾਂ ਲਾ ਲਈਆਂ ਕਹਿੰਦੇ ਨੇ। ਤੇ ਦੇਖੋ ਵਿਊ ਉੱਪਰੋਂ ਕਿਵੇਂ ਆ, ਕਿਵੇਂ ਦਾ ਲੱਗਿਆ ਤੁਹਾਨੂੰ ਐਕਸਪੀਰੀਅੰਸ ਵੀ ਦੱਸ ਦਿਓ। ਜਮਾ ਰੋਕਿਆ, ਜਮਾ ਰੋਕਿਆ, ਜਮਾ ਰੁਕ ਗਿਆ ਨਾ। ਜਮਾ ਸਲੋ ਜਾ ਰਿਹਾ ਦੇਖੋ ਜੀ। ਇਹ ਧੂੰਆਂ ਜਿਹਾ ਕਿਵੇਂ ਉੱਡਦਾ ਦੇਖੋ। ਹੁਣ ਮਾਊਂਟੇਨ ਪਹਾੜਾਂ ਦੇ ਉੱਤੇ ਜਾ ਰਹੇ ਆਪਾਂ।
ਦੇਖ ਲਓ ਇੰਨੀ ਭੀੜ।
ਉਹ ਦੇਖੋ ਕਿੰਨੇ ਛੋਟੇ ਛੋਟੇ ਜਿਹੇ ਲੱਗਦੇ ਨਾ ਨਦੀਆਂ। ਦੇਖੋ ਦੂਰ ਤੱਕ ਵਿਊ ਦੇਖੋ ਵੀਰੇ, ਦੇਖੋ ਵਿਊ। ਬਹੁਤ ਸਲੋ ਜਾ ਰਿਹਾ ਹੁਣ ਜਹਾਜ਼ ਨੇ ਲੈਂਡਿੰਗ ਕਰਨੀ। ਜਿਹੜੇ ਬੱਦਲਾਂ ਦੇ ਵਿੱਚ ਉੱਪਰ ਦੇਖਦੇ ਜੀ ਆਪਾਂ ਹੁਣ, ਉਹਨਾਂ ਦੇ ਐਨ ਬਰਾਬਰ ਆ। ਥੱਲੇ ਲੈਂਡਿੰਗ ਹੋ ਰਿਹਾ ਹੁਣ ਜਹਾਜ਼। ਉਹ ਦੇਖੋ ਸਾਹਮਣੇ, ਜਿਹੜੇ ਉੱਪਰੋਂ ਆਪਾਂ ਦੇਖਦੇ ਸੀ ਪਹਿਲਾਂ। ਆਵਾਜ਼ ਦੇਖੋ ਕੀ ਹੋ ਗਈ, ਡਰਾਉਣੀ ਆਵਾਜ਼ ਹੋਈ ਪਈ ਆ।
ਹੁਣ ਵੈਨਕੂਵਰ ਲੈਂਡਿੰਗ ਹੋ ਰਿਹਾ ਜਹਾਜ਼ ਸਾਡਾ। ਆਹ ਦੇਖੋ ਉੱਪਰੋਂ ਵਿਊ ਜੇ ਦੇਖੋ ਤੁਸੀਂ, ਕਿਹੋ ਜਿਹਾ ਦਿਖਦੇ ਆ ਬਈਆ। ਉਹ ਸੜਕਾਂ ਜਿਹੀਆਂ ਕਿਹੋ ਜਿਹੀਆਂ ਦਿਖਦੀਆਂ ਨੇ, ਉਹ ਨਦੀ ਜਿਹੀ ਕਿਹੋ ਜਿਹੀ ਦਿਖਦੀ ਹੈ, ਨਾਲੇ ਨਦੀਆਂ। ਇਹ ਰੌਕੀ ਮਾਊਂਟੇਨ ਨੇ ਜਿੱਥੇ ਆਪਾਂ ਉੱਪਰ 'ਤੇ ਜਾ ਰਹੇ ਇਹਨਾਂ ਨੇ। ਰੌਕੀ ਮਾਊਂਟੇਨ ਹਿਮਾਲਿਆ ਦੀ ਤਰ੍ਹਾਂ ਰੌਕੀ ਮਾਊਂਟੇਨ। ਜੇ ਦੇਖੋ ਤੁਸੀਂ ਦੂਰ ਤੱਕ ਤੁਹਾਨੂੰ ਦਿਖਾਵਾਂ। ਵਿਚਾਲੇ ਜਾਂਦੇ ਆ ਲਾਈਨ ਜੀ ਖੰਭ ਦੇ, ਇਹੀ ਕਦੇ ਉੱਪਰ ਨੂੰ ਜਾਂਦਾ ਖੰਭ ਜੇ ਥੱਲੇ ਨੂੰ ਕਰਨਾ, ਕਦੇ ਡਾਊਨ ਕਰਦੇ ਆ ਕਦੇ ਉੱਪਰ ਨੂੰ। ਹੁਣ ਦੇਖੋ ਨਾ, ਹੌਲੀ ਹੌਲੀ ਦੇਖੋਗੇ ਤਾਂ ਡਾਊਨ ਕਰ ਰਹੇ ਨੇ, ਜਾਂ ਉੱਪਰ ਨੂੰ ਜਾਣਾ ਤਾਂ ਇਹ ਨਾ ਉੱਪਰ ਨੂੰ ਚੱਕਿਆ ਜਾਂਦਾ ਤਾਂ ਨੂੰ। ਛੋਟੇ ਛੋਟੇ ਲੱਗਦੇ ਜੀ ਦੇਖੋ ਹੁਣ। ਉਹ ਦੇਖੋ ਬਰਫ਼ ਪਈ ਹੋਈ, ਹਰਿਆਵਲ ਵੀ ਦੇਖਣ ਲੱਗ ਗਈ ਮਾੜੀ ਮਾੜੀ, ਪਾਣੀ ਵੀ ਵਿੱਚ ਹੀ ਜਾਂਦਾ ਦੇਖੋ। ਖੰਭਾਂ ਤੋਂ ਹੁਣ ਉੱਪਰ ਹੋ ਗਿਆ ਨਾ, ਉਹ ਚੱਕਦਾ ਦੇਖੋ ਚੱਕੇ ਜਾ ਰਿਹਾ, down ਆ ਰਿਹਾ, ਫਿਰ ਚੱਕਿਆ ਜਾ ਰਿਹਾ।
There are four emergency exit doors, two located on each side of the aircraft at the front and two on each side of the aircraft at the rear, and four emergency window exits located mid-cabin. Please note the ones nearest you.
ਦੇਖੋ BC ਦਾ ਨਜ਼ਾਰਾ। ਆਉਣ ਲੱਗੀ ਹਰਿਆਲੀ ਲੱਗਦੀ ਆ, ਹਰਿਆਲੀ ਦਿਖਦੀ ਆ ਨਾ, ਜਨਸੰਖਿਆ ਦਿਖਦੀ ਆ ਨਾ, ਡੱਬੀਆਂ ਗੱਡੀਆਂ ਖੜੀਆਂ ਨੇ। ਆਹ ਤਾਂ ਕਿੰਨੇ ਕਹਿੰਦੇ ਆ। ਉਹ ਪਰੇ ਦੇਖੋ ਕਾਰਾਂ ਤੁਰੀਆਂ ਜਾਂਦੀਆਂ ਉੱਪਰ, ਗੱਡੀਆਂ ਕਾਰਾਂ ਟ੍ਰੈਫਿਕ, ਕਿੰਨੇ ਸੋਹਣੇ ਪਾਰਕਿੰਗ ਬਣੇ ਹੋਏ ਨੇ। ਉੱਪਰ ਨੂੰ ਆ ਵਿਊ ਤੁਹਾਨੂੰ BC ਦਾ ਉੱਪਰਲਾ ਵਿਊ ਆ, ਬਾਅਦ ਚੋਂ ਵਿਊ ਦਿਖਾ ਰਿਹਾ ਤੁਹਾਨੂੰ। ਹੁਣ ਅਸੀਂ ਲੈਂਡਿੰਗ ਹੋ ਰਿਹਾ, ਲੈਂਡਿੰਗ ਤਾਂ ਕਾਫੀ ਦੇਰ ਦੇ ਹੋ ਰਿਹਾ। ਹੌਲੀ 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 ਨੀਚੇ ਆ ਰਿਹਾ। ਦੇਖੋ ਪੁਲ, ਕਿਆ ਬਾਤ ਹੈ ਭਈਆ।
ਉਹ ਸੀਗਾ ਡਾਊਨਟਾਊਨ ਵੈਨਕੂਵਰ।
ਹਾਂ ਡਾਊਨਟਾਊਨ ਉਹ ਦੇਖ ਲਓ ਬਿਲਡਿੰਗਾਂ ਕਿੱਡੀਆਂ ਕਿੱਡੀਆਂ ਨੇ ਜੀ, ਕਿੰਨੇ ਕਿੰਨੇ ਕੁ ਲੱਗਦੀਆਂ ਨੇ ਉੱਤੋਂ ਨਾ। ਜਹਾਜ਼ ਦਾ ਵੀ ਖੰਭਾਂ 'ਤੇ ਹੀ ਆ ਜ਼ਿਆਦਾ ਕੰਮ,
ਹੈ ਜੀ।
ਖੰਭਾਂ 'ਤੇ ਹੀ ਆ ਜ਼ਿਆਦਾ ਕੰਮ ਜਹਾਜ਼ ਦਾ। ਇਹਨੂੰ ਇਹ ਉੱਪਰ ਥੱਲੇ ਕਰਤਾ ਇਹ,
ਆ ਹੋਰ ਕੀ, ਹੋਰ ਕੀ ਤੇ ਹੈ ਇੰਨਾ ਸਾਰੀ ਚੱਲਦਾ।
ਹੈਂ ਇੰਨਾ ਹੀ ਜਾਰੀ ਚੱਲਦਾ। ਆਹ ਦੇਖੋ ਬਈ ਬਿਲਡਿੰਗਾਂ, ਹਿੰਦੁਸਤਾਨ ਦਾ ਮੁੰਬਈ, ਕੈਨੇਡਾ ਦਾ BC। Canada 'ਚ BC ਦੇਖਣ ਵਾਲਾ, ਇੰਡੀਆ 'ਚ ਮੁੰਬਈ ਦੇਖਣ ਵਾਲਾ। ਕਿਉਂ ਜੀ, ਲੱਗਦਾ ਵਧੀਆ? ਜੇ ਲੱਗਦਾ ਹੋਇਆ ਜ਼ਰੂਰ ਦੱਸ ਦਿਓ। ਪਾਰਕਿੰਗ ਆ ਗਈਆਂ ਭਰਾ। ਆਹ ਦੇਖੋ ਜੀ, ਹੁਣ ਆ ਗਏ ਆਪਾਂ, ਲੈਂਡਿੰਗ ਹੋ ਰਿਹਾ, ਹੋ ਰਿਹਾ, ਹੋ ਗਏ, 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 ਹੋ ਗਏ ਲੈਂਡਿੰਗ, ਹੋ ਗਏ, ਹੋ ਗਏ, ਹੋ ਗਏ, ਲੈਂਡਿੰਗ ਹੋ ਗਏ, ਹੋ ਗਏ, ਹੋ ਗਏ, ਹੋ ਗਏ ਲੈਂਡਿੰਗ, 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 ਹੋ ਗਏ। ਏਅਰਪੋਰਟ ਤੇ ਆ ਗਏ, BC ਦੇ ਏਅਰਪੋਰਟ ਤੇ ਆ ਗਏ ਭਾਈ ਅਸੀਂ। ਤੁਹਾਨੂੰ ਵਧੀਆ ਲੱਗਿਆ ਹੋਊ ਭਾਈ ਦੇਖ ਕੇ, ਦੇਖ ਲਓ ਭਾਈ ਮੇਰੇ ਚੈਨਲ ਨੂੰ। ਕਿਵੇਂ ਹੋ ਗਏ ਨਾ ਪੰਖ ਇਹਦੇ, ਉਹ ਸਾਰੇ ਚੱਕੇ ਗਏ। ਹੁਣ ਧਰਤੀ ਤੁਰਿਆ ਜਾਂਦਾ ਹੈ।
And use caution when removing articles from the overhead bin.
airport
D'avoir avec vous tous vos effets personnels en quittant l'appareil Et soyez prudents en récupérant vos effets personnels dans les compartiments supérieurs, car
aeroplane ਤਿਆਰੀ ਚ ਆ ਬਾਈ ਉਹ ਵੀ। ਇਹ ਵੀ BC airport ਤੇ ਆ ਗਏ ਹੁਣ ਅਸੀਂ।
You'll be able to find that at carousel number 2. That's carousel number 2 for any checked bags.
ਦੇਖੋ ਖੜੇ Aeroplane Hong Kong Airline, Hong Kong Airline ਦਾ ਖੜਾ ਵੀ। ਕੁਦਰਤ ਆ ਕਿਵੇਂ ਆ, ਕਹਿੰਦਾ ਪਾਣੀਆਂ ਦੇ ਮਗਰ ਇੱਕ ਦੇਸ਼ ਰਹਿੰਦਾ, ਮੈਂ ਉੱਥੇ ਜਾਣਾ। ਆਹ ਲਓ ਜੀ, ਏਅਰ ਕੈਨੇਡਾ ਦਾ, ਏਅਰ ਕੈਨੇਡਾ। ਓਹੋ, ਬਹੁਤ ਸੋਹਣਾ ਵੀ ਸਫ਼ਰ ਦਾ ਨਜ਼ਾਰਾ ਰਿਹਾ। ਸ਼ਾਇਦ ਤੁਹਾਨੂੰ ਵੀ ਵਧੀਆ ਲੱਗੇ। ਜੇ ਵਧੀਆ ਲੱਗਿਆ, ਲਾਈਕ ਸ਼ੇਅਰ ਕਰ ਦਿਓ ਜ਼ਰੂਰ ਵੀਰੇ। ਬੜੀ ਮਿਹਨਤ ਨਾਲ ਬਣਾਇਆ ਮੈਂ ਵੀ ਇਹ ਜਹਾਜ਼, ਬੋਰਡਿੰਗ ਤੇ ਲੈਂਡਿੰਗ, ਟੇਕ ਅਪ, ਟੇਕ ਡਾਊਨ। ਹੁਣ ਅਸੀਂ ਜਾਣਾ ਟੇਕ ਆਫ ਹੋਣਾ ਭਾਈ। ਓਹੋ, ਚਲੋ ਜੀ, ਧੰਨਵਾਦ ਸਾਰਿਆਂ ਦਾ।